ਸ਼੍ਰੀ ਨਿਰਮਲਾ ਸੀਤਾਰਾਮਨ ਜੀ ਨੇ ਬਜਟ ਪੇਸ਼ ਕੀਤਾ, ਉਹਦੇ ਵਿੱਚ ਪੰਜਾਬ ਸ਼ਬਦ ਵੀ ਯੂਜ਼ ਨਹੀਂ ਹੋਇਆ, ਬਲਕਿ ਜਿਹੜਾ ਪੰਜਾਬ ਆ ਸਾਰੇ ਸਮੁੱਚੇ ਦੇਸ਼ ਦਾ ਪੇਟ ਪਾਲਦਾ ਰਿਹਾ। ਪੰਜਾਬ ਇੱਕ ਬਾਰਡਰ ਸਟੇਟ ਆ, ਇਹਨੇ ਸੰਤਾਪ ਭੋਗਿਆ ਤਿੰਨ ਚਾਰ ਦਹਾਕੇ ਖਾੜਕੂਵਾਦ ਦਾ, ਅੱਤਵਾਦ ਦਾ, ਜਿਹਦੇ ਵਿੱਚ ਬੜਾ ਖਰਚਾ ਹੋਇਆ। ਪਰ ਅਫਸੋਸਜਨਕ ਕਿ ਪੰਜਾਬ ਨੂੰ ਇੱਕ ਉਮੀਦ ਸੀ ਕਿ ਨਰਿੰਦਰ ਮੋਦੀ ਦੀ ਸਰਕਾਰ ਪੰਜਾਬ ਲਈ ਕੁਝ ਅਨਾਉਂਸ ਕਰੂਗੀ, ਪੰਜਾਬ ਦੇ ਕਿਸਾਨਾਂ ਵਾਸਤੇ, ਜਿਹੜੇ ਇੱਕ ਸਾਲ ਦੇ ਲਗਭਗ ਬਾਰਡਰ ਤੇ ਬੈਠ ਰਹੇ ਆ। ਨਾ ਤਾਂ ਕੋਈ ਐਮਐਸਪੀ ਦਾ ਜ਼ਿਕਰ ਹੈ, ਨਾ ਕੋਈ ਜਿਹੜਾ ਸਪੈਸ਼ਲ ਪੈਕੇਜ ਕਿਸਾਨਾਂ ਨੂੰ ਜੋ ਬਦਲੀ ਫਸਲਾਂ ਦੇ ਰੂਪ ਦੇ ਵਿੱਚ ਦੇਣਾ ਸੀ ਉਹ ਮਿਲਿਆ।
ਜੋ ਤੁਸੀਂ ਵਾਰ-ਵਾਰ ਪੰਜਾਬ ਨੂੰ ਇਗਨੋਰ ਕਰੋਗੇ, ਚਾਹੇ ਖੇਤੀ ਮੁੱਦਿਆਂ ਦੀ ਗੱਲ ਹੋਵੇ, ਚਾਹੇ ਰੁਜ਼ਗਾਰ ਦੀ ਗੱਲ ਹੋਵੇ, ਚਾਹੇ ਬਜਟ ਵਿੱਚ ਪੰਜਾਬ ਦਾ ਬਣਦਾ ਹਿੱਸਾ ਹੋਵੇ, ਸੋ ਜੇ ਤੁਸੀਂ ਵਾਰ-ਵਾਰ ਇਗਨੋਰ ਕਰੋਗੇ ਤਾਂ ਬਗਾਵਤੀ ਸੁਰਾਂ ਉੱਠਣਗੇ ਹੀ ਉੱਠਣਗੇ।
ਸਰਕਾਰ ਨੇ ਜਿਹੜੀ ਸਲੈਬ ਰੱਖਤੀ, ਉਸ ਦੇ ਵਿੱਚ ਜਿਹੜਾ ਇੱਕ ਆਮ ਆਦਮੀ ਪੱਚੀ ਹਜ਼ਾਰ ਰੁਪਈਆ ਵੀ ਘਰੇ ਲੈ ਕੇ ਜਾ ਰਿਹਾ ਇਨਕਮ ਹੈ, ਉਹਨੂੰ ਇਨਕਮ ਟੈਕਸ ਦੇ ਦਾਇਰੇ ਦੇ ਵਿੱਚ ਲੈ ਜਾਂਦਾ।
ਆਪਾਂ ਗੱਲ ਕਰੀਏ ਪੰਜਾਬ, ਬੜੀ ਆਸਾਂ ਉਮੀਦਾਂ ਸੀ ਕਿ ਪੰਜਾਬ ਚੋਂ ਭਾਜਪਾ ਨੂੰ ਬੜੀ ਪਰਸੈਂਟੇਜ ਵੱਡੀ ਦੀ ਵੋਟ ਮਿਲੀ ਆ, ਚਾਹੇ ਸੀਟਾਂ ਨਹੀਂ ਆਈਆਂ ਪਰ ਲੋਕਾਂ ਨੇ ਫਿਰ ਵੀ ਉਹਨਾਂ ਨੂੰ ਇੱਕ ਫਤਵਾ ਦਿੱਤਾ, ਵੋਟਾਂ ਪਾਈਆਂ, ਉਸ ਤੇ ਉਹਨਾਂ ਨੇ ਬਿਲਕੁਲ ਖਰੇ ਨਹੀਂ ਉਤਰੇ। ਪੰਜਾਬ ਲਈ ਇੱਕ ਵੀ ਇੱਕ ਸਿੰਗਲ ਰੁਪਏ ਦੀ ਕੋਈ ਵਿੱਤੀ ਸਹਾਇਤਾ ਨਹੀਂ ਹੋਈ।
ਸੈਸ਼ਨ ਨੂੰ ਦੇਖ ਕੇ ਪੰਜਾਬ ਤੇ ਆਮ ਲੋਕਾਂ ਨੂੰ ਬਹੁਤ ਜ਼ਿਆਦਾ ਉਮੀਦ ਸੀਗੀ ਕਿ ਮੋਦੀ ਸਰਕਾਰ ਇਸ ਵਾਰ ਬਹੁਤ ਵਧੀਆ ਬਜਟ, ਨਵੀਂ ਸਰਕਾਰ ਬਣੀ ਹੈ ਉਹਨਾਂ ਦੀ ਕਿਉਂਕਿ, ਤੇ ਬਹੁਤ ਵਧੀਆ ਕੁਝ ਲੈ ਕੇ ਆਊਗੀ, ਪਰ ਉਹਨਾਂ ਨੇ ਜ਼ੀਰੋ ਪਰਸੈਂਟ ਆਮ ਲੋਕਾਂ ਨੂੰ ਤੇ ਕਿਸਾਨਾਂ ਤੇ ਪੰਜਾਬ ਵਾਸਤਿਆਂ ਵਾਸਤੇ ਕੁਝ ਵੀ ਨਹੀਂ ਸੋਚਿਆ। ਸਿਰਫ ਦੋ ਤਿੰਨ ਜਣਿਆਂ ਬਾਰੇ ਸੋਚਿਆ ਉਹਨਾਂ ਨੇ, ਅਡਾਨੀ ਤੇ ਅੰਬਾਨੀਆਂ ਦਾ।
ਦੇਖੋ, ਜਿਵੇਂ ਅੱਗੇ ਪਹਿਲਾਂ ਕਰਦੇ ਆਈਆਂ ਸਮੇਂ-ਸਮੇਂ ਦੀਆਂ ਸਰਕਾਰਾਂ, ਪੰਜਾਬ ਦੇ ਨਾਂ ਦਾ ਜ਼ਿਕਰ ਵੀ ਨਹੀਂ ਹੋਇਆ। ਜਿਹੜਾ ਕੱਲ ਸ਼੍ਰੀ ਨਿਰਮਲਾ ਸੀਤਾਰਾਮਨ ਜੀ ਨੇ ਬਜਟ ਪੇਸ਼ ਕੀਤਾ, ਉਹਦੇ ਵਿੱਚ ਪੰਜਾਬ ਸ਼ਬਦ ਵੀ ਯੂਜ਼ ਨਹੀਂ ਹੋਇਆ, ਬਲਕਿ ਜਿਹੜਾ ਪੰਜਾਬ ਆ ਸਾਰੇ ਸਮੁੱਚੇ ਦੇਸ਼ ਦਾ ਪੇਟ ਪਾਲਦਾ ਰਿਹਾ। ਗ੍ਰੀਨ ਰੈਵੋਲੂਸ਼ਨ ਤੋਂ ਲੈ ਕੇ ਪਹਿਲਾਂ ਤੋਂ ਆਜ਼ਾਦੀ ਦੇ ਵਿੱਚ ਇੱਕ ਐਡਾ ਵੱਡਾ ਯੋਗਦਾਨ, ਇਸ ਦੇ ਨਾਲ ਨਾਲ ਪੰਜਾਬ ਇੱਕ ਬਾਰਡਰ ਸਟੇਟ ਆ, ਇਹਨੇ ਸੰਤਾਪ ਭੋਗਿਆ ਤਿੰਨ ਚਾਰ ਦਹਾਕੇ ਖਾੜਕੂਵਾਦ ਦਾ, ਅੱਤਵਾਦ ਦਾ, ਜਿਹਦੇ ਵਿੱਚ ਬੜਾ ਖਰਚਾ ਹੋਇਆ। ਪਰ ਅਫਸੋਸਜਨਕ ਕਿ ਪੰਜਾਬ ਨੂੰ ਇੱਕ ਉਮੀਦ ਸੀ ਕਿ ਨਰਿੰਦਰ ਮੋਦੀ ਦੀ ਸਰਕਾਰ ਪੰਜਾਬ ਲਈ ਕੁਝ ਅਨਾਉਂਸ ਕਰੂਗੀ, ਪੰਜਾਬ ਦੇ ਕਿਸਾਨਾਂ ਵਾਸਤੇ, ਜਿਹੜੇ ਇੱਕ ਸਾਲ ਦੇ ਲਗਭਗ ਬਾਰਡਰ ਤੇ ਬੈਠ ਰਹੇ ਆ। ਨਾ ਤਾਂ ਕੋਈ ਐਮਐਸਪੀ ਦਾ ਜ਼ਿਕਰ ਹੈ, ਨਾ ਕੋਈ ਜਿਹੜਾ ਸਪੈਸ਼ਲ ਪੈਕੇਜ ਕਿਸਾਨਾਂ ਨੂੰ ਜੋ ਬਦਲੀ ਫਸਲਾਂ ਦੇ ਰੂਪ ਦੇ ਵਿੱਚ ਦੇਣਾ ਸੀ ਉਹ ਮਿਲਿਆ। ਸੋ ਇਹ ਜਿਹੜਾ ਕੱਲ੍ਹ ਦਾ ਸੈਸ਼ਨ ਹੈ, ਬਜਟ ਹੈ, ਇਹ ਪੰਜਾਬ ਦੇ ਲਈ ਔਰ ਸਮੁੱਚੇ ਦੇਸ਼ ਲਈ ਇੱਕ ਤਰ੍ਹਾਂ ਨਾਲ ਫੇਲ ਸਾਬਤ ਹੋਇਆ।
ਸਹੀ ਹੈ। ਇਹ ਆਸ ਸੀ ਕਿ ਆਮ ਲੋਕਾਂ ਨੂੰ ਰਾਹਤ ਮਿਲੂ, ਪਰ ਤਿੰਨ ਲੱਖ ਤੋਂ ਉੱਪਰ ਪੰਜ ਫੀਸਦੀ ਜਿਹੜਾ ਵਾਧਾ ਵਾਧਾ ਕਰਤੇ, ਇਸ ਨੂੰ ਕਿਵੇਂ?
ਦੇਖੋ, ਬੜੀ ਅਫਸੋਸਜਨਕ ਹੈ, ਤੁਸੀਂ ਬੜਾ ਵਧੀਆ ਸਵਾਲ ਪੁੱਛਿਆ। ਇਹ ਆਮ ਹੀ ਅੱਜ ਸਵੇਰ ਦੀ ਮੈਂ ਜਦੋਂ ਅਸੀਂ ਅੱਜ ਲੋਕਾਂ ਨਾਲ ਵਿਚਰ ਰਹੇ ਹਾਂ, ਸਰਕਾਰ ਨੇ ਜਿਹੜੀ ਸਲੈਬ ਰੱਖਤੀ, ਉਸ ਦੇ ਵਿੱਚ ਜਿਹੜਾ ਇੱਕ ਆਮ ਆਦਮੀ ਪੱਚੀ ਹਜ਼ਾਰ ਰੁਪਈਆ ਵੀ ਘਰੇ ਲੈ ਕੇ ਜਾ ਰਿਹਾ ਇਨਕਮ ਹੈ, ਉਹਨੂੰ ਇਨਕਮ ਟੈਕਸ ਦੇ ਦਾਇਰੇ ਦੇ ਵਿੱਚ ਲੈ ਜਾਂਦਾ। ਸੋ ਪੰਜ ਪੱਚੀ ਹਜ਼ਾਰ ਰੁਪਇਆ ਤਾਂ ਅੱਜ ਦੀ ਡੇਟ ਦੇ ਵਿੱਚ ਕੋਈ ਵੀ ਇੱਕ ਆਮਦਨ ਨਹੀਂ ਹੈ, ਜਿੱਥੇ ਇਹ ਸਰਕਾਰ ਦੇ ਦਸ ਸਾਲਾਂ ਦੇ ਵਿੱਚ ਜਿਹੜਾ ਸਰ੍ਹੋਂ ਦੇ ਤੇਲ ਦੀ ਕੀਮਤ ਕਿੰਨੀ ਵੱਧ ਚੁੱਕੀ ਆ। ਦਾਲਾਂ, ਸਬਜ਼ੀਆਂ ਜਿਹੜੀਆਂ ਇੱਕ ਆਮ ਆਦਮੀ ਦੇ ਰੀਚ ਦੇ ਬਾਹਰ ਹੋ ਚੁੱਕੀਆਂ ਨੇ, ਪਰ ਬੋਝ ਘਟਾਉਣ ਦੇ ਬਜਾਏ ਇਹ ਸਰਕਾਰ ਨੇ ਜਿਹੜਾ ਆਮ ਆਦਮੀ ਆ ਉਹਦੇ ਉੱਪਰ ਬਹੁਤ ਜ਼ਿਆਦਾ ਵਜ਼ਨ ਪਾਤਾ। ਸੋ ਬੜੀ ਉਮੀਦ ਸੀ ਕਿ ਜਿਹੜਾ ਆਮ ਆਦਮੀ ਆ ਤੇ ਜਿਹੜਾ ਮਹਿੰਗਾਈ ਦਾ ਭਾਰ ਆ ਕੰਧਿਆਂ ਤੇ ਉਹ ਘਟੂਗਾ, ਪਰ ਇਹਨਾਂ ਨੇ ਤਾਂ ਹੋਰ ਵਧਾਤਾ।
ਸਹੀ ਹੈ, ਤਾਂ ਨਿਖੇਧੀ ਕਰਦੇ ਹੋ ਸਾਰੇ ਬਜਟ?
ਬਿਲਕੁਲ ਜੀ, ਪੂਰਜੋਰ ਔਰ ਕਰੜੇ ਸ਼ਬਦਾਂ ਦੇ ਵਿੱਚ ਨਿਖੇਧੀ ਕਰਦਾ। ਨਾ ਤਾਂ ਇਹ ਜਿਹੜਾ ਬਜਟ ਆ ਕੋਈ ਵਪਾਰੀ ਦੇ ਹਿੱਤ ਜਾਂ ਨਾ ਕਿਸਾਨ ਦੇ, ਨਾ ਕਿਸੇ ਆਮ ਆਦਮੀ ਦੇ ਜਿਹੜਾ ਆਪਣਾ ਪਰਿਵਾਰ ਪਾਲਦਾ ਦਿਹਾੜੀ ਮਜ਼ਦੂਰੀ ਕਰਕੇ। ਇਹ ਟੋਟਲੀ ਮੁਲਾਜ਼ਮ ਵਿਰੋਧੀ ਵੀ ਆ। ਇਹ ਜਿਹੜਾ ਬਜਟ ਆ, ਇਹ ਕੁਰਸੀ ਬਚਾਓ ਬਜਟ ਕਹਿ ਸਕਦੇ ਆ, ਜਿਹੜਾ ਮੋਦੀ ਜੀ ਆਪਣੇ ਆਪ ਦੀ ਕੁਰਸੀ ਜਾਂਦੀ ਦੇਖ ਕੇ ਦੋ ਤਿੰਨ ਸਟੇਟਾਂ ਨੂੰ ਪੈਕੇਜ ਦਿੱਤੇ ਨੇ। ਸੋ ਕੁਰਸੀ ਬਚਾਓ ਬਜਟ ਦੇ ਬਿਨਾਂ ਇਸ ਬਜਟ ਬਿਲਕੁਲ
ਪੂਰੇ ਦੇਸ਼ ਨੂੰ ਛੱਡ ਕੇ ਦੋ ਸਟੇਟਾਂ ਦੇ ਧਿਆਨ ਦੇਣਾ ਤੁਹਾਡੇ ਮੁਤਾਬਿਕ ਸਹੀ ਹੈ?
ਮੈਂ ਜਿਵੇਂ ਦੱਸਿਆ, ਮੋਦੀ ਸਰਕਾਰ ਨੂੰ ਪਤਾ ਹੈ ਕਿ ਉਹਨਾਂ ਨੂੰ ਜਿਹੜਾ ਅਬਕੀ ਬਾਰ ਚਾਰ ਸੌ ਪਾਰ ਉਹ ਵਾਲਾ ਨਾਅਰਾ ਉਹਨਾਂ ਦਾ ਫਲਾਪ ਹੋ ਚੁੱਕਿਆ। ਲੋਕਾਂ ਨੇ ਉਹਨਾਂ ਨੂੰ ਸ਼ੀਸ਼ਾ ਦਿਖਾਤਾ ਕਿ ਲੋਕ ਹੁਣ ਝੂਠ, ਫਿਰਕਾ ਪ੍ਰਸਤੀ ਔਰ ਨਫ਼ਰਤ ਦੀ ਰਾਜਨੀਤੀ ਹੈ ਜਿਹੜੀ ਫਿਰਕਾ ਪ੍ਰਸਤੀ ਦੇ ਵੰਡ ਪਾਊ ਰਾਜਨੀਤੀ ਹੈ, ਉਹਦੇ 'ਚ ਵਿਸ਼ਵਾਸ ਨਹੀਂ ਰੱਖਦੇ। ਸੋ ਲੋਕ ਜਾਗਰੂਕ ਹੋ ਚੁੱਕੇ ਸੀ, ਉਹਨਾਂ ਨੇ ਇਹਨਾਂ ਨੂੰ ਸ਼ੀਸ਼ਾ ਦਿਖਾਤਾ। ਸੋ ਇਸੇ ਗੱਲ ਕਾਰਨ ਇਹ ਜਿਹੜੇ ਇੱਕ ਦੋ ਸਟੇਟਾਂ ਤੋਂ ਜਿੱਥੇ ਇਹਨਾਂ ਨੂੰ ਸਮਰਥਨ ਮਿਲੇ ਹੋਏ ਆ, ਉਹਨਾਂ ਦੀਆਂ ਸਟੇਟਾਂ ਦਾ ਇਹਨਾਂ ਨੇ ਖਿਆਲ ਰੱਖਿਆ ਤਾਂ ਕਿ ਕੱਲ੍ਹ ਨੂੰ ਮੰਨ ਲਓ ਕੋਈ ਬਾਈ ਇਲੈਕਸ਼ਨ ਹੁੰਦੀ ਹੈ ਜਾਂ ਸਰਕਾਰ ਚੱਲਦੀ ਲੱਗਦੀ ਹੈ ਤਾਂ ਉੱਥੇ ਇਹ ਵੋਟਾਂ ਬਟੋਰ ਸਕਣ, ਪਰ ਉੱਥੋਂ ਵੀ ਇਹਨਾਂ ਨੂੰ ਐਤਕੀ ਹਾਰ ਦਾ ਸਾਹਮਣਾ ਕਰਨਾ ਪਊਗਾ।
ਕੱਲ੍ਹ ਜੇ ਮੈਂ ਪੰਜਾਬ ਦੀ ਗੱਲ ਕਰਾਂ ਤਾਂ ਪੰਜਾਬ ਨਾਲ ਮਤਰੇਈ ਮਾਂ ਵਾਲਾ ਵਿਤਕਰਾ ਕੀਤਾ ਗਿਆ। ਨਾ ਤਾਂ ਕੋਈ ਪੰਜਾਬ ਨੂੰ ਸਪੈਸ਼ਲ ਪੈਕੇਜ ਦਿੱਤਾ ਗਿਆ, ਜਿਵੇਂ ਕਿਸਾਨੀ ਅੰਦੋਲਨ ਦੌਰਾਨ ਸਾਡਾ ਨੁਕਸਾਨ ਹੋਇਆ, ਨਾ ਕਿਸਾਨਾਂ ਨੂੰ ਕੋਈ ਰਾਹਤ ਦਾ ਪੈਕੇਜ ਦਿੱਤਾ ਗਿਆ। ਰੁਜ਼ਗਾਰ ਲਈ ਕੋਈ ਇਸ ਤਰ੍ਹਾਂ ਦਾ ਬਜਟ ਨਹੀਂ ਰੱਖਿਆ ਗਿਆ ਕਿ ਪੰਜਾਬ ਵਿੱਚ ਨੌਜਵਾਨ ਆਪਣਾ ਰੁਜ਼ਗਾਰ ਸ਼ੁਰੂ ਕਰ ਸਕਣ, ਸਟਾਰਟਅਪ ਕਰ ਸਕਣ। ਸੋ ਸਾਨੂੰ ਉਮੀਦ ਸੀ ਕਿ ਮੋਦੀ ਜੀ ਇਸ ਤਰ੍ਹਾਂ ਦਿਖਾਵਾ ਕਰਦੇ ਨੇ, ਗੁਰਦੁਆਰਾ ਸਾਹਿਬ ਜਾਂਦੇ ਨੇ, ਤਾਂ ਪੰਜਾਬ ਦੇ ਧਾਰਮਿਕ ਸਥਾਨਾਂ ਲਈ ਤੇ ਪੰਜਾਬ ਦੇ ਧਾਰਮਿਕ ਲੋਕਾਂ ਲਈ ਕੋਈ ਇਹੋ ਜਿਹਾ ਐਲਾਨ ਕਰਨਗੇ ਕਿ ਉਹਨਾਂ ਨੂੰ ਸੁੱਖ ਦੀ ਰਾਹਤ ਮਿਲੇਗੀ, ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਹੋਵੇਗੀ। ਪਰ ਓਵਰਆਲ ਅਸੀਂ ਦੇਖਿਆ ਜਾ ਕਿ ਪੰਜਾਬ ਨੂੰ ਬਿਲਕੁਲ ਇਗਨੋਰ ਕੀਤਾ ਗਿਆ, ਸਿਰਫ ਆਪਣੀ ਕੁਰਸੀ ਬਚਾਉਣ ਲਈ ਦੋ ਸਟੇਟਾਂ ਤੇ ਹੀ ਫੋਕਸ ਕੀਤਾ ਗਿਆ। ਸੋ ਅਸੀਂ ਮੋਦੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਪੰਜਾਬ ਇਸ ਹਿੰਦੁਸਤਾਨ ਦਾ ਹਿੱਸਾ। ਫਿਰ ਬਾਅਦ ਵਿੱਚ ਗੱਲ ਕੀਤੀ ਜਾਂਦੀ ਹੈ ਕਿ ਪੰਜਾਬ 'ਚ ਬਗਾਵਤ ਕਿਉਂ ਉੱਠਦੀ ਆ। ਜੋ ਤੁਸੀਂ ਵਾਰ-ਵਾਰ ਪੰਜਾਬ ਨੂੰ ਇਗਨੋਰ ਕਰੋਗੇ, ਚਾਹੇ ਖੇਤੀ ਮੁੱਦਿਆਂ ਦੀ ਗੱਲ ਹੋਵੇ, ਚਾਹੇ ਰੁਜ਼ਗਾਰ ਦੀ ਗੱਲ ਹੋਵੇ, ਚਾਹੇ ਬਜਟ ਵਿੱਚ ਪੰਜਾਬ ਦਾ ਬਣਦਾ ਹਿੱਸਾ ਹੋਵੇ, ਸੋ ਜੇ ਤੁਸੀਂ ਵਾਰ-ਵਾਰ ਇਗਨੋਰ ਕਰੋਗੇ ਤਾਂ ਬਗਾਵਤੀ ਸੁਰਾਂ ਉੱਠਣਗੀਆਂ ਹੀ ਉੱਠਣਗੀਆਂ। ਤੇ ਮੋਦੀ ਸਰਕਾਰ ਨੇ ਜਮੇ ਹੱਦ ਕਰ ਦਿੱਤੀ ਕਿ ਉਹਨਾਂ ਨੇ ਐਜੂਕੇਸ਼ਨ ਨੂੰ ਬੜਾਵਾ ਦੇਣ ਲਈ, ਸਿਹਤ ਸਹੂਲਤਾਂ ਨੂੰ ਬੜਾਵਾ ਦੇਣ ਲਈ ਕੋਈ ਵੀ ਪੰਜਾਬ ਲਈ ਐਕਸਟਰਾ ਬਜਟ ਨਹੀਂ ਰੱਖਿਆ।
ਨਵੀਂ ਸਰਕਾਰ ਤੇ ਆਸ ਸੀਗੀ ਕਿ ਕੁਝ ਮਿਲੂਗਾ ਵੱਡਾ?
ਦੇਖੋ, ਜਦੋਂ ਲੋਕ ਵੋਟਾਂ ਪਾ ਕੇ ਚੁਣਦੇ ਨੇ, ਆਪਣੇ ਨੁਮਾਇੰਦੇ ਚੁਣਦੇ, ਹਮੇਸ਼ਾ ਆਸ ਨਾਲ ਚੁਣਦੇ ਨੇ ਕਿ ਸ਼ਾਇਦ ਆਉਣ ਵਾਲਾ ਸਮਾਂ ਸਾਡੇ ਲਈ ਬਿਹਤਰ ਹੋਵੇਗਾ। ਪਰ ਕੱਲ੍ਹ ਬਜਟ ਤੋਂ ਪਤਾ ਲੱਗਦਾ ਕਿ ਜਿਸ ਤਰ੍ਹਾਂ ਪੰਜਾਬ ਹਿੰਦੁਸਤਾਨ ਦਾ ਹਿੱਸਾ ਨਹੀਂ ਹੈ, ਪੰਜਾਬ ਨਹੀਂ ਬਹੁਤ ਸਾਰੀਆਂ ਸਟੇਟਾਂ ਜਿਹੜੀਆਂ ਇਗਨੋਰ ਕੀਤੀਆਂ ਗਈਆਂ, ਸਿਰਫ ਆਪਣੀ ਕੁਰਸੀ ਬਚਾਉਣ ਲਈ ਇੱਕ ਦੋ ਰਾਜਾਂ ਨੂੰ ਸਪੈਸ਼ਲ ਪੈਕੇਜ ਦਿੱਤੇ ਗਏ ਨੇ, ਬਾਕੀ ਰਾਜਾਂ ਦੇ ਹੱਥ ਝੂਠੇ ਹੀ ਫੜਾਇਆ ਗਿਆ।
ਦੇਖੋ, ਜੇ ਆਪਾਂ ਗੱਲ ਕਰੀਏ ਬਜਟ ਦੀ ਤਾਂ ਨਵੀਂ ਸਰਕਾਰ ਦਾ ਗਠਨ ਹੋਇਆ ਸੀ, ਬੜੇ ਵੱਡੇ ਵਾਅਦੇ ਕਰਕੇ ਮੋਦੀ ਤਿੰਨ ਪੁਆਇੰਟ ਜ਼ੀਰੋ ਐਨ ਡੀ ਏ ਦੀ ਸਰਕਾਰ ਪਾਵਰ ਸੱਤਾ ਵਿੱਚ ਆਈ ਆ, ਪਰ ਜੋ ਲੋਕਾਂ ਦੀਆਂ ਆਸਾਂ ਉਮੀਦਾਂ ਸੀ ਉਹਨਾਂ ਤੇ ਪਾਣੀ ਫਿਰ ਗਿਆ, ਕਿਉਂਕਿ ਇਹ ਸਰਕਾਰ ਨੇ ਕੋਈ ਗਰੀਬ ਵਰਗ ਲਈ, ਆਮ ਵਰਗ ਲਈ, Middle-class ਲਈ ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਕੀਤੀ ਜਿਸ ਨਾਲ ਲੋਕਾਂ ਨੂੰ ਕੋਈ ਫਾਇਦਾ ਮਿਲਿਆ ਹੋਵੇ। ਸਭ ਤੋਂ ਪਹਿਲੀ ਗੱਲ ਜੇ ਆਪਾਂ ਕਰੀਏ, ਜਿਹੜੀ ਟੈਕਸ ਸਲੈਬ ਆ, ਉਹ ਸਲੈਬ ਘਟਾਤੀ ਤੇ ਉੱਪਰੋਂ ਟੈਕਸ ਰੇਟ ਵਧਾਤਾ। ਉਸ ਤੋਂ ਬਾਅਦ ਜਿਹੜੇ ਕਾਰਪੋਰੇਟ ਘਰਾਣਿਆਂ ਤੇ ਟੈਕਸ ਲਾਉਣਾ ਚਾਹੀਦਾ ਸੀ, ਪ੍ਰੋਗਰੈਸਿਵ ਟੈਕਸਿੰਗ ਕਹਿ ਦਿੰਦੇ ਆ ਜਿਹਨੂੰ, ਉਹ ਇਹਨਾਂ ਨੇ ਕੀਤੀ ਨਹੀਂ। ਜਿਹੜੇ ਲੋਕਾਂ ਦੀਆਂ ਜੇਬਾਂ ਤੇ ਬੋਝ ਹੋਰ ਪਾਤਾ। ਜੇ ਆਪਾਂ ਗੱਲ ਕਰੀਏ, ਕੁਝ ਜਨ ਕਲਿਆਣਕਾਰੀ ਨੀਤੀਆਂ ਜਿਹੜੀਆਂ ਪਹਿਲਾਂ ਚੱਲਦੀਆਂ ਸੀ, ਉਹਨਾਂ ਤੇ ਰੋਕ ਲਾਈ ਗਈ ਆ। ਤੇ ਸਭ ਤੋਂ ਵੱਡੀ ਗੱਲ ਜੇ ਆਪਾਂ ਗੱਲ ਕਰੀਏ, ਪੰਜਾਬ ਬੜੀ ਆਸਾਂ ਉਮੀਦਾਂ ਸੀ ਕਿ ਪੰਜਾਬ ਚੋਂ ਭਾਜਪਾ ਨੂੰ ਬੜੀ ਪਰਸੈਂਟੇਜ ਵੱਡੀ ਦੀ ਵੋਟ ਮਿਲੀ ਆ, ਚਾਹੇ ਸੀਟਾਂ ਨਹੀਂ ਆਈਆਂ ਪਰ ਲੋਕਾਂ ਨੇ ਫਿਰ ਵੀ ਉਹਨਾਂ ਨੂੰ ਇੱਕ ਫਤਵਾ ਦਿੱਤਾ, ਵੋਟਾਂ ਪਾਈਆਂ। ਉਸ ਤੇ ਉਹਨਾਂ ਨੇ ਬਿਲਕੁਲ ਖਰੇ ਨਹੀਂ ਉਤਰੇ। ਪੰਜਾਬ ਲਈ ਇੱਕ ਵੀ ਇੱਕ ਸਿੰਗਲ ਰੁਪਏ ਦੀ ਕੋਈ ਵਿੱਤੀ ਸਹਾਇਤਾ ਨਹੀਂ ਹੋਈ। ਆਪਣੀ ਸਰਕਾਰ ਨੂੰ ਚਲਾਉਣ ਲਈ, ਇਹ ਗਠਬੰਧਨ ਦੀ ਸਰਕਾਰ ਨੂੰ ਚਲਾਉਣ ਲਈ ਇਹਨਾਂ ਨੇ ਸਿਰਫ ਬਿਹਾਰ 'ਚ ਇਲੈਕਸ਼ਨ ਨੂੰ ਦੇਖਦੇ ਹੋਏ ਤੇ ਆਂਧਰਾ ਦੀ ਆਪਦੀ ਸਰਕਾਰ ਬਚਾਉਣ ਲਈ ਕੇਂਦਰ 'ਚ, ਕਿਉਂਕਿ ਉਹਨਾਂ ਕੋਲ ਐਮਪੀ ਆ, ਉਹਨਾਂ ਨੂੰ ਵੱਡੇ ਗੱਫੇ ਦਿੱਤੇ ਗਏ ਹਨ। ਜਦੋਂ ਕਿ ਜੇ ਆਪਾਂ ਗੱਲ ਕਰੀਏ, ਪੰਜਾਬ ਇੱਕ ਖੇਤੀ ਪ੍ਰਧਾਨ ਸੂਬਾ, ਕੋਈ ਖੇਤੀ ਪ੍ਰਤੀ ਕੋਈ ਐਲਾਨ ਨਹੀਂ ਹੋਇਆ, ਕੋਈ ਬਾਰਡਰ ਇਲਾਕਾ, ਕੋਈ ਬਾਰਡਰ ਸੰਬੰਧੀ ਲੋਕਾਂ ਨੂੰ ਸਹੂਲਤ ਨਹੀਂ ਦਿੱਤੀ ਗਈ। ਗੱਲ ਰਹੀ ਅਗਨੀਵੀਰ ਦੀ, ਉਹ ਅਗਨੀਵੀਰ ਦੇ ਮੁੱਦੇ ਨੂੰ ਨਹੀਂ ਹੱਲ ਕੀਤਾ ਗਿਆ, ਕੋਈ ਐਮਐਸਪੀ ਨੂੰ ਨਹੀਂ ਕੀਤਾ ਗਿਆ। ਇੱਕ ਕੁੱਲ ਮਿਲਾ ਕੇ ਗੱਲ ਕਹੀਏ, ਬੜਾ ਨਿਰਾਸ਼ਾਜਨਕ ਬਜਟ ਰਿਹਾ ਇਹ।
ਸਹੀ, ਤਾਂ ਆਮ ਲੋਕਾਂ ਨੂੰ ਰਾਹਤ ਮਿਲਣੀ ਸੀ, ਤਾਂ ਲੱਗਦਾ ਕੋਈ ਰਾਹਤ ਮਿਲੀ ਹੈ?
ਕੋਈ ਰਾਹਤ ਨਹੀਂ ਮਿਲੀ। ਕੌਮਾਂਤਰੀ ਮਾਰਕੀਟ 'ਚ ਕੱਚੇ ਤੇਲ ਦਾ ਰੇਟ ਘੱਟ ਹੋਣ ਦੇ ਬਾਵਜੂਦ, ਅੱਜ ਤੋਂ ਕਈ ਸਾਲ ਪਹਿਲਾਂ ਇਹਨਾਂ ਨੇ ਕਹਿਤਾ ਸੀਗਾ ਵੀ ਜਿਹੜਾ ਤੇਲ ਦਾ ਰੇਟ ਆ ਉਹ ਕੌਮਾਂਤਰੀ ਮਾਰਕੀਟ ਦੇ ਹਿਸਾਬ ਨਾਲ ਸੈੱਟ ਹੋਇਆ ਕਰੂ, ਪਰ ਉਹ ਤੇਲ 'ਚ ਵੀ ਕੋਈ ਕਟੌਤੀ ਨਹੀਂ ਕੀਤੀ ਗਈ। ਕੱਚੇ ਤੇਲ ਦਾ ਬੈਰਲ ਦਾ ਰੇਟ ਬਹੁਤ ਘੱਟ ਚੁੱਕਿਆ, ਪਰ ਆਰੇ ਫਿਰ ਵੀ ਲੋਕਾਂ ਦੀਆਂ ਜੇਬਾਂ ਤੇ ਬੋਝ ਪੈ ਰਿਹਾ।
ਤਾਂ ਲੱਗਦਾ ਸਾਰੇ ਬਜਟ ਨੂੰ ਲੈ ਕੇ ਕੋਈ ਫਾਇਦਾ ਨਹੀਂ ਮਿਲਿਆ ਆਮ ਲੋਕਾਂ ਨੂੰ?
ਕੋਈ ਫਾਇਦਾ ਨਹੀਂ। ਇਹ ਤਾਂ ਇੱਕ ਚੱਕ ਕੇ ਇੱਕ ਕਿਤਾਬੀ ਭਾਸ਼ਣ ਸੀ, ਭਾਸ਼ਣ ਦੇਤਾ, ਉਸ 'ਚ ਕੋਈ ਲੋਕਾਂ ਦੀ ਜਨ ਕਲਿਆਣਕਾਰੀ ਨੀਤੀ ਨਹੀਂ ਆਈ, ਕੋਈ ਕਿਸੇ ਨੂੰ ਕੋਈ ਰਾਹਤ ਨਹੀਂ ਮਿਲੀ।
ਤਾਂ ਸਾਰੇ ਦੇਸ਼ਾਂ ਨੂੰ ਛੱਡ ਕੇ ਦੋ ਦੇਸ਼ਾਂ ਨੂੰ ਹੀ ਜ਼ਿਆਦਾ ਵੱਡਾ ਜਿਹੜਾ ਲਾਭ ਦਿੱਤਾ ਗਿਆ ਹੈ।
ਉਹ ਦੋ ਪ੍ਰਦੇਸ਼ ਦਿੱਤੇ ਗਏ ਹਨ, ਆਂਧਰਾ ਤੇ ਬਿਹਾਰ, ਉਹ ਤਾਂ ਦਿੱਤੇ ਗਏ ਨੇ। ਇਹ ਸਰਕਾਰ ਉਹਨਾਂ ਦੀ ਵਿਸਾਖੀਆਂ ਦੇ ਸਹਾਰੇ ਖੜੀ ਆ। ਹੁਣ ਮੋਦੀ ਵੀ ਡਰ ਰਿਹਾ ਵੀ ਇਹ ਨਹੀਂ ਪਤਾ ਕਿਹੜੇ ਵੇਲੇ ਮੇਰੀ ਸਰਕਾਰ ਗਿਰ ਜੇ, ਤਾਂ ਉਹਨਾਂ ਨੂੰ ਲੁਭਾਉਣ ਲਈ, ਉਹਨਾਂ ਨੂੰ ਲਾਲਚ ਦੇਣ ਲਈ ਉਹਨਾਂ ਨੂੰ ਏਡੇ ਵੱਡੇ ਵੱਡੇ ਪੈਕੇਜ ਐਲਾਨ ਕੀਤੇ ਆ। ਹਾਂ, ਇੱਕ ਗੱਲ ਮੈਂ ਹੋਰ ਕਹਿਣੀ ਚਾਹੂੰਗਾ ਉਹਨਾਂ ਨੂੰ ਵੀ ਕਿ ਉਹ ਪਾਰਟੀ ਵਾਲੇ, ਉਹ ਤਾਂ ਉਹ ਬੜੇ ਮੰਜੇ ਹੋਏ ਲੀਡਰ ਨੇ। ਮੋਦੀ ਸਾਹਿਬ ਨੇ ਇੱਦਾਂ ਦਾ ਪੈਕੇਜ ਇੱਕ ਦੋ ਹਜ਼ਾਰ ਪੰਦਰਾਂ ਦੀ ਚੋਣ ਤੋਂ ਪਹਿਲਾਂ ਵੀ ਬਿਹਾਰ 'ਚ ਦਿੱਤਾ ਸੀ, ਪਰ ਅੱਜ ਤੱਕ ਉਹ ਪੈਸਾ ਗਿਆ ਨਹੀਂ। ਹੁਣ ਪੰਜਾਬ ਜੇ ਆਪਾਂ ਗੱਲ ਕਰੀਏ ਭਾਰਤ ਸਰਕਾਰ ਦੀ ਆਰਥਿਕ ਸਥਿਤੀ ਦੀ, ਆਰਥਿਕ ਸਥਿਤੀ ਬਹੁਤ ਨਾਜ਼ੁਕ ਆ। ਆਰ ਬੀ ਆਈ ਨੇ ਕਿੰਨੀ ਵਾਰੀ ਕਹਿ ਚੁੱਕਿਆ, ਜਿਹੜਾ ਆਪਣਾ ਜੀ ਡੀ ਪੀ ਦੇ ਬਰਾਬਰ ਕਰਜ਼ੇ ਦੀ ਰੇਸ਼ੋ ਉਹ ਬਹੁਤ ਜ਼ਿਆਦਾ ਵੱਧ ਚੁੱਕੀ ਆ। ਜੇ ਇਹੀ ਹਾਲਾਤ ਚੱਲਦੇ ਰਹੇ, ਇਸ ਚੀਜ਼ ਤੇ ਕੋਈ ਵਰਕ ਨਾ ਕੀਤਾ ਗਿਆ, ਤਾਂ ਆਉਣ ਵਾਲੇ ਟਾਈਮ 'ਚ ਵਿੱਤੀ ਸੰਕਟ ਪੈਦਾ ਹੋ ਸਕਦਾ।
ਸੈਸ਼ਨ ਦੀ ਨਿਖੇਧੀ ਕਰਦੇ ਹੋ ਤੁਸੀਂ?
ਮੈਂ ਤਾਂ ਕਹਿੰਦਾ ਹਲੇ ਸੈਸ਼ਨ ਸ਼ੁਰੂ ਹੋਇਆ, ਇਕੱਲਾ ਬਜਟ ਪੇਸ਼ ਹੋਇਆ। ਹੁਣ ਇਹ ਤੇ ਸਾਡੇ ਸੰਸਦ ਨੇ ਸਾਡੇ ਬਾਅਦ ਇਹਦੇ ਤੇ ਕੁਝ ਮੈਨੂੰ ਆਸ ਆ ਕਿ ਸਰਕਾਰ ਸੁਝਾਅ ਲੈ ਕੇ ਬਦਲਾਅ ਵੀ ਕਰੂਗੀ। ਬਾਕੀ ਕੁੱਲ ਮਿਲਾ ਕੇ ਸੈਸ਼ਨ ਦੀ ਸ਼ੁਰੂਆਤ ਆ, ਫਿਲਹਾਲ ਤਾਂ ਸੈਸ਼ਨ ਦੀ ਜਿਹੜੀ ਸਟਾਰਟਿੰਗ ਆ ਉਹ ਬਹੁਤ ਲੋਕਾਂ ਲਈ ਵਿਰੋਧ 'ਚ ਰਹੀ ਆ।
ਬਜਟ ਸੈਸ਼ਨ ਨੂੰ ਦੇਖ ਕੇ ਪੰਜਾਬ ਤੇ ਆਮ ਲੋਕਾਂ ਨੂੰ ਬਹੁਤ ਜ਼ਿਆਦਾ ਉਮੀਦ ਸੀਗੀ ਕਿ ਮੋਦੀ ਸਰਕਾਰ ਇਸ ਵਾਰ ਬਹੁਤ ਵਧੀਆ ਬਜਟ, ਨਵੀਂ ਸਰਕਾਰ ਬਣੀ ਹੈ ਉਹਨਾਂ ਦੀ ਕਿਉਂਕਿ, ਤੇ ਬਹੁਤ ਵਧੀਆ ਕੁਝ ਲੈ ਕੇ ਆਊਗੀ, ਪਰ ਉਹਨਾਂ ਨੇ ਜ਼ੀਰੋ ਪਰਸੈਂਟ ਆਮ ਲੋਕਾਂ ਨੂੰ ਤੇ ਕਿਸਾਨਾਂ ਤੇ ਪੰਜਾਬ ਵਾਸਤਿਆਂ ਵਾਸਤੇ ਕੁਝ ਵੀ ਨਹੀਂ ਸੋਚਿਆ। ਸਿਰਫ ਦੋ ਤਿੰਨ ਜਣਿਆਂ ਬਾਰੇ ਸੋਚਿਆ ਉਹਨਾਂ ਨੇ, ਅਡਾਨੀ ਤੇ ਅੰਬਾਨੀਆਂ ਬਾਰੇ, ਜੋ ਕਿ ਤੁਸੀਂ ਤੁਹਾਨੂੰ ਵੀ ਪਤਾ, ਜੋ ਉਹਨਾਂ ਨੇ ਟੈਕਸ ਸਲੈਬ ਜੋ ਕਿ ਪਹਿਲਾਂ ਹਜੇ ਠੀਕ ਸੀ, ਇਸ ਵਾਰ ਉਹਨਾਂ ਨੇ ਤਿੰਨ ਲੱਖ ਤੋਂ ਵੀ ਟੈਕਸ ਲਾਉਣਾ ਸਟਾਰਟ ਕਰ ਦਿੱਤਾ। ਪੰਜਾਬ ਵਾਲਿਆਂ ਨੂੰ, ਕਿਸਾਨ ਜੋ ਕਿਸਾਨੀ ਆਪਣੀ ਪੰਜਾਬ ਦੀ, ਇਹਨਾਂ ਨੂੰ ਕੇਂਦਰ ਸਰਕਾਰ ਤੋਂ ਤਾਂ ਉਮੀਦ ਨਹੀਂ ਸੀ, ਪਰ ਬਹੁਤ ਲੋੜ ਸੀ ਜੀ ਪੰਜਾਬ ਵਾਸਤੇ ਕੇਂਦਰ ਸਰਕਾਰ ਨੂੰ ਬਹੁਤ ਕੁਝ ਕਰਨ ਦੀ ਲੋੜ ਸੀ, ਪਰ ਉਹਨਾਂ ਨੇ ਕੁਝ ਵੀ ਇੱਕ ਸੌਫਟ ਕਾਰਨਰ ਕੁਝ ਵੀ ਨਹੀਂ ਦਿਖਾਇਆ ਮੋਦੀ ਸਰਕਾਰ ਨੇ, ਜੋ ਕਿ ਕਰਨਾ ਚਾਹੀਦਾ ਸੀ।
ਤਾਂ ਲੱਗਦਾ ਸੀ ਬੜੀਆਂ ਆਸਾਂ ਸੀ ਸ਼ਾਇਦ।
ਬਹੁਤ ਜ਼ਿਆਦਾ ਆਸਾਂ ਸੀਗੀਆਂ ਜੀ। ਪਹਿਲਾਂ ਵੀ ਸ਼ੰਭੂ ਬਾਰਡਰ ਤੇ ਹੁਣ ਵੀ ਬੈਠੇ ਨੇ, ਪਹਿਲਾਂ ਵੀ ਕਿਸਾਨ ਬੈਠੇ ਨੇ, ਪਹਿਲਾਂ ਵੀ ਕੋਈ ਕੋਈ ਖਾਸ ਨਹੀਂ ਹੋਇਆ, ਸਸਪੈਂਡ ਹੋਏ ਨੇ ਲਾਅ, ਹੁਣ ਵੀ ਕਿਸਾਨ ਉੱਥੇ ਸ਼ੰਭੂ ਬਾਰਡਰ ਤੇ ਬੈਠੇ ਨੇ, ਕੋਈ ਵੀ ਅਨਿਆਏ ਨਹੀਂ ਹੋ ਰਿਹਾ।
ਕਿਵੇਂ ਦੇਖਦੇ ਹੋ ਆਮ ਲੋਕਾਂ ਨੂੰ ਲੈ ਕੇ ਸੀਗੀ ਆਸ ਵੀ ਟੈਕਸ ਤੋਂ ਰਾਹਤ ਹੋਊਗੀ, ਪਰ ਲੱਗਦਾ ਨਹੀਂ ਟੈਕਸ ਤੇ ਵਾਧਾ ਹੋਇਆ?
ਟੈਕਸ ਟੈਕਸ ਤੋਂ ਜੋ ਪਹਿਲਾਂ ਇਹਨਾਂ ਨੂੰ ਤਿੰਨ ਲੱਖ ਤੋਂ ਇਹਨਾਂ ਨੂੰ ਛੂਟ ਦੇ ਰੱਖੀ ਸੀ, ਇਸ ਵਾਰ ਐ ਸੀ ਕਿ ਇਸ ਤੋਂ ਜ਼ਿਆਦਾ ਵੀ ਦੇਣਗੇ, ਕੁਝ ਹੋਰ ਰਾਹਤ ਦੇਣਗੇ ਟੈਕਸ 'ਚ, ਪਰ ਇਹਨਾਂ ਨੇ ਉਸ ਤੋਂ ਵੀ ਟਾਈਟ ਕੰਮ ਕਰ ਦਿੱਤਾ।
ਤਾਂ ਨਿਖੇਧੀ ਕਰਦੇ ਹੋ ਸਾਰੇ?
ਹਾਂ, ਨਿਖੇਧੀ ਕਰਦੇ ਹਾਂ ਜੀ। ਸਾਰਾ ਪੰਜਾਬ ਕੀ, ਸਾਰਾ ਕਿਸਾਨ, ਸਾਡੇ ਐਮਪੀਜ਼ ਉੱਥੇ ਬਹੁਤ ਜ਼ਿਆਦਾ ਮਤਲਬ ਨਾਰੇ ਦੇ ਰਹੇ ਨੇ ਪਾਰਲੀਮੈਂਟ ਦੇ ਕਿ ਇਹ ਆਮ ਲੋਕਾਂ ਦੇ ਖਿਲਾਫ ਹੈ ਜੋ ਵੀ ਇਹਨਾਂ ਨੇ ਬਜਟ ਕੱਲ ਪੇਸ਼ ਕੀਤਾ।